ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਤਿੰਨ ਤੋਂ ਚਾਰ ਵਜੇ ਦੇ ਵਿੱਚ ਜਾਂ ਪੰਜ ਵਜੇ ਦੇ ਵਿੱਚ ਵਿੱਚ ਅਚਾਨਕ ਜੇਕਰ ਅੱਖ ਖੁੱਲ੍ਹ ਜਾਂਦੀ ਆ ਤੇ ਆਪਾਂ ਅੱਜ ਇਹ ਇਸ਼ਾਰਿਆਂ ਨੂੰ ਸਮਝਣਾ ਕਿ ਮਾਲਕ ਸਾਨੂੰ ਕੀ ਦੱਸਣਾ ਚਾਹੁੰਦਾ, ਕੀ ਦਿਖਾਉਣਾ ਚਾਹੁੰਦਾ ਹੈ ਜਾਂ ਕੀ ਦੇਣਾ ਚਾਹੁੰਦਾ ਹੈ, ਜੋ ਕਿ ਤੁਸੀਂ ਕਾਫੀ ਸਮੇਂ ਤੋਂ ਕੋਈ ਸੋਚ ਰੱਖੀ ਹੋਈ ਆ, ਗੱਲ ਪੂਰੀ ਨਹੀਂ ਹੁੰਦੀ, ਅਰਦਾਸਾਂ ਕਰਦੇ ਪਰੇਸ਼ਾਨ ਹੋ, ਤਾਂ ਉਸ ਸਮੇਂ ਜੇਕਰ ਅੱਖ ਖੁੱਲ੍ਹਦੀ ਆ ਤੇ ਸਾਨੂੰ ਕਿਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਜਿਹਦੇ ਨਾਲ ਜੇਕਰ ਉਹ ਪਰਮਾਤਮਾ ਕੁਝ ਦੇਣਾ ਚਾਹੁੰਦਾ ਹੈ ਤੇ ਉਹ ਮਿਲ ਜਾਵੇ। ਸੋ ਇਹ ਵੇਲਾ ਹੱਥੋਂ ਨਾ ਲੰਘ ਜਾਵੇ। ਸੋ ਕੁਝ ਨਿਸ਼ਾਨੀਆਂ ਹੁੰਦੀਆਂ ਹੈ, ਸੋ ਪਰਮਾਤਮਾ ਨਾਲ ਹੋਣ ਦੇ ਕਾਫੀ ਤਰ੍ਹਾਂ ਦੇ ਸੰਕੇਤ ਦਿੰਦਾ ਹੈ। ਅੱਜ ਆਪਾਂ ਇਹਨਾਂ ਸੰਕੇਤਾਂ ਨੂੰ ਸਮਝਣਾ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਕੋਈ ਜੁੜਿਆ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ, ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਸੋ ਪਹਿਲਾਂ ਆਪਾਂ ਇੱਥੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਕਿ ਜੋ ਕਮੈਂਟ ਇੰਨੇ ਪਿਆਰੇ ਕਰਦੇ ਹੋ। ਸੋ ਬਹੁਤ ਸਾਰੇ ਕਮੈਂਟ ਆਉਂਦੇ ਨੇ ਜਿਹੜੇ ਕਹਿੰਦੇ ਨੇ ਕਿ ਸਾਨੂੰ ਵੀਡੀਓ ਸੁਣ ਕੇ ਆਨੰਦ ਆਉਂਦਾ ਹੈ, ਮਨ ਖੁਸ਼ ਹੋ ਜਾਂਦਾ ਹੈ, ਸੋ ਵੀਡੀਓ ਦੀ ਵੇਟ ਰਹਿੰਦੀ ਹੈ। ਸੋ ਬਹੁਤ ਸਾਰੇ ਕਮੈਂਟ ਇਹੋ ਜਿਹੇ ਆਉਂਦੇ ਨੇ। ਸੋ ਜਿਹੜੇ ਵੀ ਇਹ ਕਮੈਂਟ ਹਰ ਰੋਜ਼ ਵੀਡੀਓ ਤੇ ਕਮੈਂਟ ਕਰਦੇ, ਹਰ ਰੋਜ਼ ਵੀਡੀਓ ਸੁਣਦੇ, ਉਹਦੇ ਵਿੱਚ ਆਪਣਾ ਨਾਮ ਜ਼ਰੂਰ ਲਿਖਿਆ ਕਰੋ ਜੀ। ਸੋ ਪਰਮਾਤਮਾ ਇਸੇ ਤਰ੍ਹਾਂ ਤੁਹਾਡੇ ਤੇ ਵੀ ਕਿਰਪਾ ਬਣਾ ਕੇ ਰੱਖੇ ਤਾਂ ਕਿ ਤੁਸੀਂ ਵੀ ਚੰਗੀਆਂ ਗੱਲਾਂ ਸੁਣੋ, ਚੰਗੀਆਂ ਵਿਚਾਰਾਂ ਨੂੰ ਹਿਰਦੇ ਅੰਦਰ ਵਸਾਓ। ਸੋ ਚੰਗੇ ਵਿਚਾਰ ਜਦੋਂ ਅਸੀਂ ਆਪਣੇ ਅੰਦਰ ਲਿਆਉਂਦੇ ਹਾਂ, ਚੰਗੀ ਸੋਚ ਰੱਖਦੇ ਹਾਂ, ਤਾਂ ਕਦੇ ਇਨਸਾਨ ਉਹ ਗਲਤੀ ਨਹੀਂ ਕਰ ਸਕਦਾ। ਹਮੇਸ਼ਾ ਉਸ ਇਨਸਾਨ ਨਾਲ ਚੰਗਾ ਹੀ ਹੋਵੇਗਾ ਜਿਹੜਾ ਚੰਗੇ ਪਾਸੇ ਨੂੰ ਮਨ ਨੂੰ ਟਿਕਾ ਲੇਗਾ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ, ਤੁਹਾਡੀ ਬਦੌਲਤ ਹੀ ਇਹ ਚੈਨਲ ਚੱਲ ਰਿਹਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਕਈ ਵਾਰ ਪੁੱਛ ਚੁੱਕੇ ਨੇ ਕਿ ਦੀਦੀ ਜੀ ਘਰ ਵਿੱਚ ਦਰਬਾਰ ਹੈ ਤੇ ਅਸੀਂ ਝੰਡਾ ਰੱਖ ਸਕਦੇ ਹਾਂ। ਸੋ ਦੇਖੋ ਜੀ, ਆਪਾਂ ਝੰਡੇ ਤੇ ਵੀਡੀਓ ਬਣਾ ਕੇ ਪਾਈ ਹੋਈ ਆ। ਪਹਿਲਾਂ ਤਾਂ ਵੀਡੀਓ ਪੂਰੀ ਜ਼ਰੂਰ ਸੁਣਿਆ ਕਰੋ ਜੀ। ਸੋ ਆਪਾਂ ਦੱਸਿਆ ਸੀ ਕਿ ਦਰਬਾਰ ਜੇਕਰ ਘਰ ਵਿੱਚ ਹੈ ਤੇ ਝੰਡਾ ਦਰਬਾਰ ਵਿੱਚ ਹੋਣਾ ਹੀ ਚਾਹੀਦਾ, ਝੰਡੇ ਤੋਂ ਬਗੈਰ ਦਰਬਾਰ ਸੁੰਨਾ ਹੈ। ਝੰਡਾ ਹਮੇਸ਼ਾ ਹੀ ਪੀਰਾਂ ਫਕੀਰਾਂ ਦਾ, ਗੁਰੂਆਂ ਦਾ ਚੜ੍ਹਦਾ ਹੈ ਜੀ। ਦਰਬਾਰਾਂ ਤੇ ਆਪਾਂ ਖੁਦ ਦੇਖਦੇ ਹਾਂ। ਸੋ ਇਹ ਤਾਂ ਵੈਸੇ ਪੁੱਛਣ ਵਾਲੀ ਗੱਲ ਨਹੀਂ ਹੈ, ਆਪਾਂ ਸਭ ਜਾਣਦੇ ਹਾਂ ਕਿ ਦਰਬਾਰ ਵਿੱਚ ਝੰਡਾ ਜ਼ਰੂਰ ਚੜ੍ਹਿਆ ਹੁੰਦਾ ਹੈ ਤੇ ਜੇਕਰ ਨਹੀਂ ਰੱਖਿਆ ਹੋਇਆ ਤੇ ਜ਼ਰੂਰ ਰੱਖੋ। ਸੋ ਝੰਡਾ ਆਪਾਂ ਇਹ ਗੱਲ ਕੀਤੀ ਹੈ ਕਿ ਜੇਕਰ ਕੋਈ ਇੱਛਾ ਪੂਰੀ ਹੋ ਜਾਵੇ ਜਾਂ ਆਪਾਂ ਸੁੱਖਣਾ ਸੁੱਖੀ ਆ ਤੇ ਝੰਡੇ ਚੜਾਉਣੇ, ਪਰ ਲਾਜ਼ਮੀ ਇੱਕ ਝੰਡਾ ਜੋ ਨਿਸ਼ਾਨ ਸਾਹਿਬ ਆ ਦਰਬਾਰ ਦਾ, ਉਹ ਹਮੇਸ਼ਾ ਹੀ ਰਹਿਣਾ ਚਾਹੀਦਾ ਆ। ਸੋ ਸਾਲ 'ਚ ਇੱਕ ਵਾਰ ਬਦਲਦੇ ਹੋ ਇਹ ਵੱਖਰੀ ਗੱਲ ਹੈ, ਪਰ ਝੰਡਾ ਦਰਬਾਰ ਵਿੱਚ ਹੋਣਾ ਹੀ ਚਾਹੀਏ ਜੀ। ਸੋ ਤੁਸੀਂ ਰੱਖ ਸਕਦੇ ਆ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਨੂਰ ਸਿਸਟਰ ਜੀ, ਕੱਲ੍ਹ ਤੁਸੀਂ ਵੀਡੀਓ ਨਹੀਂ ਪਾਈ, ਅਸੀਂ ਉਡੀਕ ਕਰਦੇ ਰਹੇ, ਅੱਜ ਵੀਰਵਾਰ ਸੀ।
ਸੋ ਬਹੁਤ ਬਹੁਤ ਧੰਨਵਾਦ ਜੀ ਪਹਿਲਾਂ ਤਾਂ ਕਿ ਤੁਸੀਂ ਵੀਡੀਓ ਦੀ ਉਡੀਕ ਕਰਦੇ ਹੋ। ਸੋ ਤੁਹਾਡੀ ਬਦੌਲਤ ਹੀ ਆਪਾਂ ਇੱਥੇ ਤੱਕ ਕਿ ਹਿੰਮਤ ਕਰੀਦੀ ਕਿ ਵੀਡੀਓ ਇੱਕ ਜ਼ਰੂਰ ਪਾ ਸਕੀਏ। ਬਾਕੀ ਮਾਫੀ ਚਾਹੁੰਦੇ ਹਾਂ ਜਿਸ ਦਿਨ ਵੀਡੀਓ ਨਹੀਂ ਪੈਂਦੀ, ਕੋਈ ਨਾ ਕੋਈ ਪ੍ਰੋਬਲਮ ਹੁੰਦੀ ਹੈ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਜਦੋਂ ਮਜਬੂਰੀ ਹੋਵੇ ਤਾਂ ਵੀਡੀਓ ਸਾਡੇ ਤੋਂ ਬਣਦੀ ਨਹੀਂ ਹੈ ਜੀ। ਇੱਥੇ ਮਾਫੀ ਚਾਹਾਂਗੇ ਕਿ ਤੁਸੀਂ ਵੇਟ ਕਰਦੇ ਹੋ, ਤੁਹਾਨੂੰ ਵੇਟ ਕਰਨੀ ਪੈਂਦੀ ਹੈ ਸਾਡੀ ਵਜ੍ਹਾ ਨਾਲ। ਸੋ ਇਹ ਬਠਿੰਡੇ ਦੇ ਰਹਿਣ ਵਾਲੇ ਨੇ, ਕੁਝ ਦਿਨ ਹੋ ਗਏ ਇਹਨਾਂ ਦੇ ਵੀ ਰੈਗੂਲਰ ਹੀ ਕਮੈਂਟ ਹਰ ਇੱਕ ਵੀਡੀਓ 'ਤੇ ਆ ਰਹੇ ਆ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ। ਪ੍ਰਕਾਸ਼ ਇਹਨਾਂ ਦਾ ਨਾਮ ਹੈ ਜੀ। ਸੋ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਇਹ ਕਮੈਂਟਾਂ ਵਿੱਚ ਲਿਖਦੇ ਨੇ ਕਿ ਅਸੀਂ ਉੱਤਰਾਖੰਡ ਦੇ ਰਹਿਣ ਵਾਲੇ ਹਾਂ, ਅਸੀਂ ਹਰ ਰੋਜ਼ ਤੁਹਾਡੀਆਂ ਵੀਡੀਓ ਦੇਖਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਕਹਿੰਦੇ ਨੇ ਘਰ ਵਿੱਚ ਦਰਬਾਰ ਹੈ, ਅਸੀਂ ਸੇਵਾ ਕਰਦੇ ਹਾਂ। ਸੋ ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਸਾਡੀ ਆਵਾਜ਼ ਏਡੀ ਦੂਰ ਤੱਕ ਪਹੁੰਚ ਰਹੀ ਹੈ, ਪਰ ਮਨ ਵਿੱਚ ਕਦੇ ਸੋਚਿਆ ਤੱਕ ਨਹੀਂ, ਸੋਚ ਨਹੀਂ ਜਾਣੀ ਕਿ ਇੱਥੇ ਤੱਕ ਰੱਖੀ ਸੀ ਵੀ ਇਸ ਮੁਕਾਮ 'ਤੇ ਵੀ ਕਿਸੇ ਵਕਤ ਪਹੁੰਚਾਂਗੇ। ਸੋ ਕਿੰਨੀਆਂ ਰੂਹਾਂ ਦੇ ਨਾਲ ਮਾਲਕ ਨੇ ਪਿਆਰ ਪਾ ਦਿੱਤਾ, ਕਿੰਨੀਆਂ ਰੂਹਾਂ ਤੱਕ ਇਹ ਆਵਾਜ਼ ਪਹੁੰਚਦੀ, ਕਿੰਨੀਆਂ ਰੂਹਾਂ ਮਾਲਕ ਦੇ ਨਾਲ ਜੁੜਦੀਆਂ ਆ। ਇਹੋ ਜਿਹੇ ਹੀ ਕਰਮ ਤੁਸੀਂ ਵੀ ਜ਼ਰੂਰ ਕਰੋ ਜਿਹੜਾ ਕਿ ਤੁਹਾਡੀ ਵਜ੍ਹਾ ਦੇ ਨਾਲ ਕਿਸੇ ਨੂੰ ਹਿੰਮਤ ਮਿਲੇ, ਪਰਮਾਤਮਾ ਨਾਲ ਜੁੜੇ। ਸੋ ਇਹੀ ਕਰਮ ਕੀਤੇ ਹੋਏ ਆਪਣੇ ਇੱਕ ਦਿਨ ਅੱਗੇ ਆਉਣੇ ਹੈ। ਸੋ ਕਰਮ ਜਿੱਦਾਂ ਦਾ ਕਰਾਂਗੇ ਉਹ ਮੁੜ ਕੇ ਆਪਣੇ ਕੋਲ ਜ਼ਰੂਰ ਵਾਪਸ ਆਉਂਦਾ ਹੈ। ਸੋ ਇਸ ਕਰਕੇ ਕਹੀਦਾ ਕਿ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੀ ਬਦੌਲਤ ਵੀ ਕੋਈ ਹੋਰ ਰੂਹ ਆਪਣੇ ਮੁਰਸ਼ਿਦ ਦੇ ਨਾਲ ਜੁੜ ਸਕੇ, ਜਾਣਕਾਰੀ ਮਿਲ ਸਕੇ ਜੇਕਰ ਕੋਈ ਜਾਣਕਾਰੀ ਨਹੀਂ ਹੈ। ਸੋ ਜਦੋਂ ਅਸੀਂ ਮਾਲਕ ਨਾਲ ਜੁੜਦੇ ਹਾਂ, ਸੇਵਾ ਕਰਨੀ ਸ਼ੁਰੂ ਕਰਦੇ ਹਾਂ ਤੇ ਪਰਮਾਤਮਾ ਗਿਆਨ ਬਖਸ਼ਦਾ ਹੈ, ਅਸੀਂ ਉਹ ਗਿਆਨ ਹਰ ਇੱਕ ਨਾਲ ਸਾਂਝਾ ਕਰ ਸਕਦੇ ਹਾਂ।
ਤੇ ਫਿਰ
ਪਰ ਜਿੰਨਾ ਚਿਰ ਅਸੀਂ ਦਿਲੋਂ ਜੁੜਾਂਗੇ ਨਹੀਂ, ਰਿਸ਼ਤਿਆਂ ਦੀ ਪਰਵਾਹ ਕਰਨੀ ਛੱਡਾਂਗੇ ਨਹੀਂ, ਉਨਾ ਚਿਰ ਗਿਆਨ ਨਹੀਂ ਆਉਂਦਾ। ਜਦੋਂ ਮਨ ਸਾਫ਼ ਰੱਖ ਕੇ ਸੇਵਾ ਨੂੰ ਧਿਆਨ ਦੇਵਾਂਗੇ ਕਿ ਪਰਮਾਤਮਾ ਹੀ ਸੱਚ ਆ, ਤਾਂ ਫਿਰ ਇਹ ਸਾਰੀ ਜਾਣਕਾਰੀ ਮਿਲਣੀ ਸ਼ੁਰੂ ਹੋ ਜਾਂਦੀ ਮਾਲਕ ਵੱਲੋਂ। ਸੋ ਗੱਲ ਇੰਨੀ ਕੁ ਹੈ ਕਿ ਕੰਮਾਂ ਕਾਰਾਂ ਦੇ ਵਿੱਚ, ਰਿਸ਼ਤੇ ਨਾਤਿਆਂ ਦੇ ਵਿੱਚ ਇਨਸਾਨ ਨੂੰ ਟਾਈਮ ਹੀ ਨਹੀਂ ਮਿਲਦਾ ਕਿ ਇੱਥੇ ਤੱਕ ਪਹੁੰਚਿਆ ਜਾ ਸਕੇ। ਸੋ ਬਾਕੀ ਹਰ ਰੋਜ਼ ਕੋਸ਼ਿਸ਼ ਹੁੰਦੀ ਆ ਕਿ ਤੁਹਾਨੂੰ ਹਰ ਇੱਕ ਗੱਲ ਦੀ ਜਾਣਕਾਰੀ ਦਿੱਤੀ ਜਾਵੇ। ਸੋ ਤੁਸੀਂ ਵੀ ਪਿਆਰ ਦੇ ਨਾਲ ਸੁਣਦੇ ਹੋ, ਸੋ ਬਹੁਤ ਬਹੁਤ ਧੰਨਵਾਦ ਜੀ ਕਿ ਇੰਨਾ ਜ਼ਿਆਦਾ ਪਿਆਰ ਇਸ ਚੈਨਲ ਨੂੰ ਦੇ ਰਹੇ ਹੋ। ਸੋ ਮਾਲਕ ਨੇ ਜੋੜਿਆ ਹੈ ਤੁਹਾਡੇ ਨਾਲ ਤਾਂ ਅੱਜ ਜੁੜੇ ਹੋਏ ਆ ਜੀ। ਸੋ ਹਮੇਸ਼ਾ ਹੀ ਚੰਗੀਆਂ ਗੱਲਾਂ ਜ਼ਰੂਰ ਸੁਣੋ ਜੀ, ਕਿਰਪਾ ਰਹੇਗੀ ਮਾਲਕ ਦੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ।
ਸੋ
ਇੱਥੇ ਇਹ ਲਿਖਦੇ ਨੇ, ਇਹਨਾਂ ਦਾ ਨਾਮ ਹੈ ਚਰਨਜੀਤ। ਸੋ ਇਹ ਲਿਖਦੇ ਨੇ ਕਿ ਮੈਂ ਤਿੰਨ ਵਜੇ ਤੋਂ ਬਾਅਦ ਜਦੋਂ ਇੱਕ ਘੰਟਾ ਬੰਦਗੀ ਕਰਦਾ ਹਾਂ ਤੇ ਬਾਅਦ ਵਿੱਚ ਚੱਕਰ ਆਉਣੇ ਸ਼ੁਰੂ ਹੋ ਜਾਂਦੇ ਹੈ।
ਸੋ
ਦੇਖੋ ਜੀ, ਪਹਿਲਾਂ ਤਾਂ ਆਪਾਂ ਅੱਜ ਅੰਮ੍ਰਿਤ ਵੇਲੇ 'ਤੇ ਹੀ ਇਹ ਵੀਡੀਓ ਬਣਾਈ ਹੈ। ਸੋ ਪਹਿਲਾਂ ਤਾਂ ਇੱਥੇ ਇਹੀ ਕਵਾਂਗੇ ਕਿ ਤੁਸੀਂ ਬਹੁਤ ਹੀ ਜ਼ਿਆਦਾ ਕਰਮਾਂ ਵਾਲੇ ਹੋ ਕਿ ਤੁਹਾਨੂੰ ਅੰਮ੍ਰਿਤ ਵੇਲੇ ਜਾਗ ਆਉਂਦੀ ਹੈ, ਤੁਸੀਂ ਇੱਕ ਘੰਟੇ ਦੀ ਬੰਦਗੀ ਕਰਦੇ ਹੋ।
ਸੋ ਬਾਕੀ ਚੱਕਰ ਆਉਣੇ ਇਹ ਨੋਰਮਲ ਗੱਲਾਂ ਆ, ਜਦੋਂ ਆਪਾਂ ਬੰਦਗੀ ਕਰਦੇ, ਸਿਮਰਨ ਕਰਦੇ ਹਾਂ ਤੇ ਬਹੁਤ ਤਰ੍ਹਾਂ ਦੀਆਂ ਸਰੀਰ 'ਤੇ ਇਹੋ ਜਿਹੀਆਂ ਰੁਕਾਵਟਾਂ ਆਉਂਦੀਆਂ ਆ ਕਿ ਨਾਮ ਨਾ ਸਿਮਰਿਆ ਜਾ ਸਕੇ। ਸੋ ਇਹ ਕੋਈ ਵੀ ਵਹਿਮ ਕਰਨ ਵਾਲੀ ਗੱਲ ਨਹੀਂ ਹੈ। ਸੋ ਜਦੋਂ ਵੀ ਸਿਮਰਨ ਕਰਨ ਬੈਠੋਗੇ, ਜਾਂ ਪੈਰ ਸੌਣਗੇ, ਹੱਥ ਸੌਣਗੇ, ਲੱਤਾਂ ਸੌ ਜਾਂਦੀਆਂ ਹੈ, ਜਾਂ ਸਿਰ ਨੂੰ ਕੁਛ ਹੋਣ ਲੱਗ ਪੈਂਦਾ, ਭਾਰਾ ਹੁੰਦਾ ਹੈ, ਇਹਨਾਂ ਗੱਲਾਂ ਨੂੰ ਦੇਖ ਸੁਣ ਕੇ ਘਬਰਾਉਣਾ ਨਹੀਂ ਚਾਹੀਦਾ, ਆਪਣਾ ਕਰਮ ਕਰਦੇ ਜਾਓ। ਸੋ ਲਗਾਤਾਰ ਜਦੋਂ ਅਸੀਂ ਇਹ ਕਰਮ ਨੂੰ ਅਪਣਾ ਲੈਂਦੇ ਹਾਂ ਤੇ ਸਭ ਕੁਛ ਹੀ ਆਪਣੇ ਆਪ ਸਾਥ ਚੀਜ਼ਾਂ ਛੱਡ ਦਿੰਦੀਆਂ, ਕਿਉਂਕਿ ਕਾਲ ਵੀ ਪੂਰਾ ਜ਼ੋਰ ਚਲਾਉਂਦਾ ਹੈ ਕਿ ਇਹ ਬੰਦਗੀ 'ਤੇ ਬੈਠ ਨਾ ਸਕੇ ਇਨਸਾਨ। ਸੋ ਇਹਨਾਂ ਗੱਲਾਂ ਨੂੰ ਦੇਖ ਕੇ ਘਬਰਾਉਣਾ ਨਹੀਂ। ਬਾਕੀ ਜਦੋਂ ਵੀ ਬੰਦਗੀ ਕਰਕੇ ਉੱਠੋ, ਸੋਝੀ ਦੇ ਨਾਲ ਪੰਜ ਦਸ ਮਿੰਟ ਵੈਸੇ ਹੀ ਥੋੜ੍ਹਾ ਆਪਣੇ ਸਰੀਰ ਨੂੰ ਹਿਲਾਓ, ਫਿਰ ਹੀ ਉੱਠੋ, ਕਿਉਂਕਿ ਯਕਦਮ ਉੱਠਣਾ ਵੀ ਨਹੀਂ ਚਾਹੀਦਾ। ਸਿਮਰਨ ਕਰਨ ਤੋਂ ਬਾਅਦ ਚੱਕਰ ਅਚਾਨਕ ਹੀ ਆ ਜਾਂਦਾ ਹੈ, ਸੋ ਡਿੱਗਣ ਦਾ ਖਤਰਾ ਰਹਿੰਦਾ ਆ। ਸੋ ਆਪਣੇ ਮਾਲਕ ਦਾ ਧਿਆਨ ਧਰੋ। ਬੰਦਗੀ ਕਰਨ ਤੋਂ ਬਾਅਦ ਦਸ ਮਿੰਟ ਵੈਸੇ ਅਰਦਾਸ ਜ਼ਰੂਰ ਬੈਠ ਕੇ ਕਰਿਆ ਕਰੋ। ਸੋ ਹੁਣ ਆਪਾਂ ਇੱਥੇ ਗੱਲ ਕਰਾਂਗੇ ਕਿ ਅੰਮ੍ਰਿਤ ਵੇਲੇ ਅਚਾਨਕ ਜਾਗ ਆਵੇ ਤਾਂ ਇਹ ਆਪਾਂ ਨੂੰ ਉਹ ਮਾਲਕ ਦੇ ਕੁਝ ਸੰਕੇਤਾਂ ਨੂੰ ਸਮਝਣਾ ਚਾਹੀਦਾ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਤੇ ਉਸ ਤੋਂ ਪਹਿਲਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਜਿਨ੍ਹਾਂ ਨੇ ਵੀ ਗੂਗਲ ਪੇ ਰਾਹੀਂ ਇੰਨਾ ਜ਼ਿਆਦਾ ਦਾਨ ਬਖਸ਼ਿਆ ਹੈ ਜੀ। ਸੋ ਬਹੁਤ ਜ਼ਿਆਦਾ ਪਿਆਰ ਬਖਸ਼ਿਆ ਹੈ ਕਾਫੀ ਰੂਹਾਂ ਨੇ, ਕਿਸੇ ਨੇ ਇਕਵੰਜਾ ਤੱਕ ਵੀ ਕੀਤਾ, ਕਿਸੇ ਨੇ ਇੱਕ ਸੌ ਗਿਆਰਾਂ ਤੱਕ ਵੀ ਗੂਗਲ ਪੇ ਰਾਹੀਂ ਹਿੱਸਾ ਪਾਇਆ ਹੈ ਜੀ। ਸੋ ਪਰਮਾਤਮਾ ਹਮੇਸ਼ਾ ਹੀ ਕਿਰਪਾ ਬਣਾਈ ਰੱਖੇ ਜੀ। ਸੋ ਬਹੁਤ ਬਹੁਤ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਹਾਨੂੰ ਜੋ ਕਿਹਾ ਜਾਂਦਾ ਹੈ, ਦੱਸਿਆ ਜਾਂਦਾ ਹੈ, ਤੁਸੀਂ ਉਹਨਾਂ ਗੱਲਾਂ 'ਤੇ ਖੜ੍ਹਦੇ ਹੋ। ਸੋ ਪਰਮਾਤਮਾ ਦੀ ਕਿਰਪਾ ਵੀ ਹਮੇਸ਼ਾ ਉਹਨਾਂ ਰੂਹਾਂ 'ਤੇ ਰਹਿੰਦੀ ਹੈ ਜਿਹੜਾ ਚੰਗੀ ਗੱਲ ਨੂੰ ਸੁਣ ਕੇ ਅਪਣਾਉਣ ਦੀ ਕੋਸ਼ਿਸ਼ ਕਰਦਾ ਹੈ। ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਮਾਲਕ ਹਮੇਸ਼ਾ ਹੀ ਇਸੇ ਤਰ੍ਹਾਂ ਕਿਰਪਾ ਬਣਾ ਕੇ ਰੱਖੇ ਤੇ ਬੰਦਗੀ ਦਾ ਬਲ ਬਖਸ਼ੇ। ਸੋ ਜਦੋਂ ਵੀ ਅੰਮ੍ਰਿਤ ਵੇਲੇ ਦੋ ਵਜੇ ਤੋਂ ਬਾਅਦ ਜਦੋਂ ਵੀ ਜਾਗ ਆ ਜਾਵੇ, ਅਚਾਨਕ ਜਾਗ ਆਉਂਦੀ ਹੈ, ਉੱਠਦੇ ਹੋ ਤਾਂ ਕਦੇ ਵੀ ਉਸ ਸਮੇਂ ਸੌਣਾ ਨਹੀਂ ਚਾਹੀਦਾ, ਕਿਉਂਕਿ ਮਾਲਕ ਕੁਝ ਨਾ ਕੁਝ ਉਸ ਸਮੇਂ ਦੇਣਾ ਚਾਹੁੰਦਾ ਹੈ, ਠਾਲਦਾ ਹੈ। ਜਿਹਦੇ 'ਤੇ ਕਿਰਪਾ ਖਾਸ ਹੁੰਦੀ ਹੈ ਉਹਨੂੰ ਹੀ ਪਰਮਾਤਮਾ ਇਸ ਸਮੇਂ ਜਾਗ ਲਿਆਉਂਦਾ ਹੈ। ਪਰ ਫਿਰ ਇੱਥੇ ਆਪਾਂ ਗਲਤੀ ਕਰ ਲੈਂਦੇ ਹਾਂ ਕਿ ਫਿਰ ਸੌਂ ਜਾਂਦੇ, ਪਰ ਸੌਣਾ ਕਦੇ ਨਹੀਂ ਚਾਹੀਦਾ। ਜੇਕਰ ਇਸ ਸਮੇਂ ਉੱਠ ਕੇ ਬੰਦਗੀ ਕੀਤੀ ਜਾਵੇ ਤਾਂ ਉਹ ਬੰਦਗੀ ਦਾ ਦੁੱਗਣਾ ਫਲ ਮਿਲਦਾ ਹੈ, ਕਿਉਂਕਿ ਇਸ ਵੇਲੇ ਸੁਰਤੀ ਵੀ ਜੁੜ ਜਾਂਦੀ, ਧਿਆਨ ਮਾਲਕ ਨਾਲ ਜਲਦ ਜੁੜ ਜਾਂਦਾ ਹੈ, ਬੰਦਗੀ 'ਚ ਮਨ ਟਿਕ ਜਾਂਦਾ ਹੈ। ਜਦੋਂ ਅਸੀਂ ਦਿਨ ਵਿੱਚ ਬੈਠਣ ਦੀ ਕੋਸ਼ਿਸ਼ ਕਰਦੇ ਹਾਂ ਤੇ ਦਿਨ ਵਿੱਚ ਜੋ ਕੰਮਕਾਰ ਕਰੀਦੇ ਉਹ ਮਨ ਵਿੱਚ ਘੁੰਮਦੇ ਰਹਿੰਦੇ ਕਿ ਆਹ ਕੰਮ ਕਰਨ ਵਾਲਾ, ਆਹ ਕਰਨ ਵਾਲਾ, ਪਰ ਉਸ ਸਮੇਂ ਸਾਨੂੰ ਇਹ ਕੰਮਾਂ ਦੀ ਫਿਕਰ ਨਹੀਂ ਹੁੰਦੀ। ਇੱਕ ਸੌਂ ਕੇ ਉੱਠੇ ਹੁੰਦੇ ਹਾਂ ਅਤੇ ਦਿਮਾਗ ਇੱਕਦਮ ਫਰੀ ਹੋਇਆ ਹੁੰਦਾ ਆ ਅਤੇ ਉਹਨੂੰ ਆਪਾਂ ਜਿੱਧਰ ਨੂੰ ਲਾ ਲੈਂਦੇ ਉੱਧਰ ਨੂੰ ਲੱਗ ਤੁਰਦਾ, ਅਤੇ ਉਸ ਸਮੇਂ ਅਰਦਾਸ ਵੀ ਜਲਦ ਕਬੂਲ ਹੁੰਦੀ ਆ, ਕਿਉਂਕਿ ਕਹਿੰਦੇ ਕਿ ਜਦੋਂ ਆਪਾਂ ਸ਼ੋਰ ਸ਼ਰਾਬੇ ਦੇ ਵਿੱਚ ਕਿਸੇ ਨੂੰ ਆਵਾਜ਼ ਮਾਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਆਵਾਜ਼ ਸੁਣਾਈ ਨਹੀਂ ਦਿੰਦੀ, ਕਿਉਂਕਿ ਬਹੁਤ ਰੌਲਾ ਹੈ। ਇਸੇ ਤਰ੍ਹਾਂ ਹੈ ਦਿਨ ਵਿੱਚ ਕਾਫੀ ਰੂਹਾਂ ਪੁਕਾਰਦੀਆਂ ਆ, ਅਰਦਾਸਾਂ ਕਰਦੀਆਂ ਆ ਅਤੇ ਅਰਦਾਸ ਜਲਦ ਕਬੂਲ ਨਹੀਂ ਹੁੰਦੀ। ਜੋ ਅੰਮ੍ਰਿਤ ਵੇਲੇ ਉੱਠ ਕੇ ਅਰਦਾਸ ਕਰਦਾ ਹੈ ਉਹ ਕੋਈ ਬਿਰਲੀ ਰੂਹ ਹੀ ਕਰ ਸਕਦੀ, ਕਿਉਂਕਿ ਇਹ ਵੇਲੇ ਕਾਲ ਕਦੇ ਨਹੀਂ ਚਾਹੁੰਦਾ ਕਿ ਕੋਈ ਰੂਹ ਉੱਠ ਕੇ ਨਾਮ ਜਪ ਕਰ ਸਕੇ।
ਅਤੇ ਇਸ ਵੇਲੇ ਨੂੰ ਜਦੋਂ ਅਸੀਂ ਸੰਭਾਲ ਲੈਂਦੇ, ਇਸ ਵੇਲੇ ਨੂੰ ਸੰਭਾਲਾਂਗੇ ਤਾਂ ਬਹੁਤ ਕੁਝ ਜ਼ਿੰਦਗੀ 'ਚ ਪਾ ਸਕਦੇ ਹਾਂ। ਸੋ ਮਾਲਕ ਜਦੋਂ ਕੁਝ ਦੇਣਾ ਚਾਹੁੰਦਾ ਹੈ ਤਾਂ ਇਸ ਟਾਈਮ ਜ਼ਰੂਰ ਅੱਖ ਖੋਲ੍ਹਦਾ, ਖੁਦ ਠਾਲਦਾ ਹੈ, ਪਰ ਅਸੀਂ ਇਹ ਟਾਈਮ ਨੂੰ ਹੱਥੋਂ ਭਜਾ ਲੈਂਦੇ ਹਾਂ, ਜਦ ਕਿ ਸਾਨੂੰ ਇਸ ਤਰ੍ਹਾਂ ਕਰਨੀ ਨਹੀਂ ਚਾਹੀਦੀ। ਜੇਕਰ ਇਸ ਟਾਈਮ ਦੇ ਵਿੱਚ ਜਾਗ ਆਉਂਦੀ ਆ ਤਾਂ ਉੱਠ ਕੇ ਬੰਦਗੀ ਕਰੋ, ਅਰਦਾਸ ਬੇਨਤੀ ਕਰੋ ਅਤੇ ਇਸ ਟਾਈਮ ਦੀ ਕੀਤੀ ਹੋਈ ਅਰਦਾਸ ਵੀ ਜਲਦ ਕਬੂਲ ਹੋ ਜਾਂਦੀ ਹੈ।
ਕਿਉਂਕਿ
ਦਿਨ ਵਿੱਚ ਤਾਂ ਹਰ ਕੋਈ ਪਰਮਾਤਮਾ ਨੂੰ ਪੁਕਾਰਦਾ, ਹਰ ਕੋਈ ਮਾਲਕ ਨੂੰ ਧਿਆਉਂਦਾ ਹੈ, ਪਰ ਕੋਈ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪ ਕਰੇ ਉਹ ਕੋਈ ਵਿਰਲੀ ਰੂਹ ਹੀ ਹੁੰਦੀ ਹੈ। ਇਸ ਕਰਕੇ ਸਾਨੂੰ ਇਹਨਾਂ ਗੱਲਾਂ 'ਤੇ ਧਿਆਨ ਦੇਣਾ ਜ਼ਰੂਰੀ ਆ। ਜੇਕਰ ਚਾਹੁੰਦੇ ਹੋ ਕਿ ਮਾਲਕ ਦੀ ਕਿਰਪਾ ਹੋਵੇ ਤਾਂ ਇਹ ਵੇਲੇ ਨੂੰ ਸੰਭਾਲਣਾ ਜ਼ਰੂਰੀ ਹੈ। ਜੇਕਰ ਤੁਹਾਨੂੰ ਇਸ ਟਾਈਮ ਦੇ ਵਿੱਚ ਜਾਗ ਆਉਂਦੀ ਹੈ ਹਰ ਰੋਜ਼, ਤਾਂ ਤੁਸੀਂ ਵੀ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿਓ। ਜਦੋਂ ਖੁਦ ਇਨਸਾਨ ਕੋਸ਼ਿਸ਼ ਕਰਦਾ ਹੈ ਤਾਂ ਮਿਹਨਤ ਦਾ ਫਲ ਜ਼ਰੂਰ ਮਿਲਦਾ ਹੈ। ਮਿਹਨਤ ਕਰਨੀ ਚਾਹੀਦੀ ਹੈ, ਚਾਹੇ ਕਿਸੇ ਵੀ ਤਰ੍ਹਾਂ ਦੀ ਹੋਵੇ। ਅਤੇ ਜਿਸ ਤਰ੍ਹਾਂ ਆਪਾਂ ਕੋਈ ਕੰਮ ਕਰਦੇ ਹਾਂ, ਸਾਨੂੰ ਉਸ ਕੰਮ ਦੀ ਮਿਹਨਤ ਮਿਲਦੀ ਹੈ, ਇਸੇ ਤਰ੍ਹਾਂ ਜਦੋਂ ਬੰਦਗੀ ਕਰਦੇ ਹਾਂ ਤਾਂ ਇਹਦਾ ਵੀ ਫਲ ਪਰਮਾਤਮਾ ਜ਼ਰੂਰ ਦਿੰਦਾ। ਜੋ ਬੰਦਗੀ ਕਰਦੇ ਆ, ਸੇਵਾ ਕਰਦੇ ਆ, ਕਦੇ ਵਿਅਰਥ ਹੀ ਨਹੀਂ ਜਾਂਦੀ। ਮਾਲਕ ਕਦੇ ਵੀ ਹੱਕ ਨਹੀਂ ਰੱਖਦਾ ਕਿਸੇ ਦਾ।